ਨਮਸਕਾਰ ਜੀ, welcome Samana Today news. Samana ਵਿਖੇ ਦੋ ਦਿਨ ਤੋਂ ਭਾਰੀ ਧੁੰਦ ਤੇ ਕੋਹਰੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਆਪਣੇ ਘਰ ਦੇ ਵਿੱਚ ਰਹਿ ਕੇ ਠੰਡ ਤੋਂ ਬਚਿਆ ਜਾ ਸਕਦਾ ਹੈ। ਸੜਕ ਤੇ ਭਾਰੀ ਧੁੰਦ ਨਾਲ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ ਅਤੇ ਹਾਦਸੇ ਵੀ ਵੱਧ ਰਹੇ ਹਨ। ਪਿੰਡ ਚਾਬੇ ਤੋਂ ਆ ਰਹੇ ਖੁਸ਼ਵੰਤ ਸਿੰਘ ਬਲੱਗਣ, ਗੁਰਦਿਆਲਪੁਰ ਤੋਂ ਆ ਰਹੇ ਸੁਰਜੀਤ ਸਿੰਘ ਨੇ ਦੱਸਿਆ ਕਿ ਸਾਡੇ ਪਿੰਡ ਤੋਂ ਅੱਧਾ ਘੰਟਾ ਲੱਗਦਾ ਹੈ ਸਮਾਣਾ ਆਉਣ ਨੂੰ, ਪਰ ਅੱਜ ਭਾਰੀ ਧੁੰਦ ਨੂੰ ਦੇਖਦਿਆਂ ਪੂਰਾ ਡੇਢ ਘੰਟਾ ਲੱਗ ਗਿਆ। ਭਾਰੀ ਠੰਡ ਨਾਲ ਵਪਾਰੀਆਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ। ਲੋਕ ਆਪਣੇ ਘਰ ਵਿੱਚ ਰਹਿ ਰਹਿ ਰਹੇ ਹਨ। ਬਾਜ਼ਾਰਾਂ ਵਿੱਚ ਸੰਨਾਟਾ ਛਾਇਆ ਹੋਇਆ ਹੈ, ਵਪਾਰ ਬਿਲਕੁਲ ਠੱਪ ਹੋ ਗਿਆ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕੀ ਨਾਮ ਤੁਹਾਡਾ?
ਮੇਰਾ ਨਾਮ ਖੁਸ਼ਵੰਤ ਸਿੰਘ ਜੀ।
ਕਿੱਥੋਂ ਆਏ ਹੋ?
ਚਾਬਾ ਪਿੰਡ ਤੋਂ ਜੀ।
ਚਾਬਾ ਤੋਂ ਕਿੰਨੇ ਕੁ ਧੁੰਦ ਅੱਜ?
ਬਹੁਤ ਧੁੰਦ ਹੈ ਜੀ।
ਕਿੰਨੀ ਕੁ ਧੁੰਦ ਹੈ, ਦਿਖਾਈ ਦਿੰਦਾ ਕੁਛ?
ਨਹੀਂ, ਦਿਖਾਈ ਬਹੁਤ ਨੇੜੇ ਤੋਂ ਦਿਖਾਈ ਦਿੰਦਾ, ਬਹੁਤ ਦੂਰ ਤੋਂ ਨਹੀਂ ਦਿਖਾਈ ਦਿੰਦਾ। ਲਾਈਟ ਲਾ ਕੇ ਆਇਆ ਮੋਟਰਸਾਈਕਲ ਦੀ ਵੀ।
ਤੇ ਕਾਰੋਬਾਰ ਤੇ ਕੀ ਕੋਈ ਫਰਕ ਪੈ ਰਿਹਾ ਕੋਈ ਠ- ਠੰਡ ਕਰਕੇ?
ਗੱਡੀ। ਕਾਰੋਬਾਰ ਬਹੁਤ ਫਰਕ ਪੈ ਰਿਹਾ ਜੀ। ਕਾਰੋਬਾਰ ਤੇ ਜਮਾਂ ਹੀ ਬਿਲਕੁਲ ਹੈ ਨਹੀਂ ਜੀ, ਬਿਲਕੁਲ ਠੱਪ ਵਰਗਾ ਕਾਰੋਬਾਰ ਹੈ ਜੀ।
ਆਵਾਜਾਈ ਬਿਲਕੁਲ ਬੰਦ ਹੈ?
ਆਵਾਜਾਈ ਬੰਦ ਬਿਲਕੁਲ ਜੀ।
ਵਾਹਨਾਂ ਨੂੰ ਦਿਖਦਾ ਕੁਛ? ਤੁਸੀਂ ਮੋਟਰਸਾਈਕਲ ਤੇ ਆਏ ਹੋ?
ਨਾ, ਵਾਹਨ ਨਹੀਂ ਜੀ, ਨਹੀਂ, ਦੂਰ ਤੋਂ ਨਹੀਂ ਪਤਾ ਲੱਗਦਾ, ਨੇੜੇ ਬਹੁਤ ਆ ਕੇ ਪਤਾ ਨਹੀਂ ਪਤਾ ਲੱਗਦਾ ਜੀ।
ਕੀ ਕਹਿੰਦੇ ਵੀ ਮਤਲਬ ਕਿ ਮੌਸਮ ਖੁੱਲੇ ਤਾਂ ਕਾਰੋਬਾਰ ਚੱਲੇ ਹੈ?
ਹਾਂਜੀ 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 ਹਾਂਜੀ।
ਮੇਰਾ ਨਾਮ ਸੁਰਜੀਤ ਸਿੰਘ ਸਰ।
ਸੁਰਜੀਤ ਸਿੰਘ, ਕਿੱਥੋਂ ਆਏ ਤੁਸੀਂ?
ਮੈਂ ਗੁਰਦਿਆਲਪੁਰ ਤੋਂ ਸਰ।
ਗੁਰਦਾਸਪੁਰ। ਕਿੰਨੀ ਦੇਰ ਦਾ ਰਸਤਾ ਹੈ ਤੇ ਧੁੰਦ ਦਾ ਕੀ ਪ੍ਰਭਾਵ ਹੈ?
ਸਰ, ਧੁੰਦ ਤਾਂ ਬਹੁਤ ਜ਼ਿਆਦਾ ਪੈ ਰਹੀ ਹੈ, ਜਿਵੇਂ ਕਿ ਮੇਰਾ ਵੀਹ ਮਿੰਟ ਪੱਚੀ ਮਿੰਟ ਦਾ ਰਸਤਾ ਮੈਨੂੰ ਇੱਕ ਘੰਟਾ ਲੱਗ ਜਾਂਦਾ ਸ਼ਹਿਰ ਪਹੁੰਚਣ ਲਈ। ਠੀਕ ਹੈ ਸਰ, ਬਹੁਤ ਕਹਿਰ ਧੁੰਦ ਹੈ, ਬਸ ਦੱਸ ਨਹੀਂ ਸਕਦੇ, ਅਤੇ ਐਕਸੀਡੈਂਟ ਵਗੈਰਾ ਬੜੇ ਹੋ ਰਹੇ ਨੇ। ਅਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਧਿਆਨ ਨਾਲ ਚੱਲੋ ਵੀਰੋ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ ਧੁੰਦ ਕਰਕੇ?
ਲੋਕਾਂ ਨੂੰ ਕਹਿੰਦੇ ਕਿ ਜੋ ਕਿ ਕੰਮ ਕਰਦੇ ਹਾਂ ਆਪਾਂ, ਥੋੜ੍ਹਾ ਲੇਟ ਹੋ ਜੇ ਪਰ ਟਕਿਆਈ ਨਾਲ ਚੱਲੋ। ਠੀਕ ਹੈ, ਆਪਣੀ ਸਿਹਤ ਦਾ ਵੀ ਧਿਆਨ ਰੱਖੋ। ਠੀਕ ਹੈ।
ਤੇ ਵਾਹਨਾਂ ਨੂੰ ਕੀ ਅਪੀਲ ਕਰਦੇ ਹੋ, ਵਾਹਨ ਚਾਲਕਾਂ ਨੂੰ?
ਵਾਹਨਾਂ ਨੂੰ ਸਰ ਇਹੀ ਕਹਿੰਦੇ ਵੀ ਥੋੜ੍ਹਾ ਜਿਹਾ ਹੌਲੀ ਚਲਾਉਣ, ਠੀਕ ਹੈ ਨਾ, ਕਿਉਂਕਿ ਦਿੱਕਤ ਆ ਸਕਦੀ ਹੈ। ਜ਼ਿਆਦਾ ਤੇਜ਼ ਚਲਾਉਂਦੇ ਹਾਂ ਕਿ ਧੁੰਦ ਸ਼ੀਸ਼ਿਆਂ 'ਤੇ ਪੈ ਜਾਂਦੀ ਆ, ਬਹੁਤ ਦਿੱਕਤ ਹੈ, ਕਿਉਂਕਿ ਰਾਤ ਵੀ ਬਹੁਤ ਐਕਸੀਡੈਂਟ ਹੋਏ ਨੇ। ਅਤੇ ਅੱਗੇ ਵੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਧਿਆਨ ਰੱਖੋ ਆਪਣਾ, ਅਤੇ ਕੋਈ ਦਿੱਕਤ ਨਹੀਂ, ਦੋ ਚਾਰ ਦਿਨ ਕੰਮ ਘੱਟ ਕਰ ਲਓ, ਪਰ ਆਪਣੀ ਜਾਨ ਦੇ ਧਿਆਨ ਰੱਖੋ ਜਾਨ ਤੋਂ।